ਮੈਂ ਪੂਰਾ ਉੱਥੇ ਢਾਈ ਘੰਟੇ ਤੜਫਿਆ ਗੱਡੀ ਦੇ ਵਿੱਚ ਅਤੇ ਢਾਈ ਘੰਟਿਆਂ ਬਾਅਦ ਮੈਨੂੰ ਗੱਡੀ ਵਿੱਚੋਂ ਗੱਡੀ 'ਚੋਂ ਕੱਢਿਆ ਗਿਆ ਬਹੁਤ।
ਓਕੇ।
ਅਤੇ ਰਾਤ ਚੌਵੀ ਸਾਢੇ ਸੱਤ ਮੈਂ ਉੱਥੋਂ ਚੱਲਿਆ ਵਾਂ ਰਾਤ ਗੱਡੀ ਲੈ ਕੇ ਅਤੇ ਸਾਰਾ ਸਫ਼ਰ ਤੈਅ ਕਰ ਆਇਆ ਅਤੇ ਮੱਖੂ ਲਾਗੇ ਆਣ ਕੇ ਮੇਰਾ ਗੱਡੀ ਜਿਹੜੀ ਇੱਕ ਟਰਾਲੀ 'ਚ ਵੱਜ ਗਈ।
ਜੀ ਜੀ।
ਮੈਂ ਗੱਡੀ ਆਪਣੇ ਮਾਲਕ ਦੀ ਚਲਾਉਂਦਾ ਸੀਗਾ ਜੀ।
ਮਾਲਕ AMRITSAR ਦੇ ਹੈ?
ਜੀ, ਮਾਲਕ AMRITSAR ਦੇ ਆ ਜੀ।
ਤਾਂ ਕੀ ਉਹਨਾਂ ਨੇ ਤੁਹਾਡੀ ਕੋਈ ਮਾਲੀ ਮਦਦ ਕੀਤੀ ਕੋਈ?
ਜੀ, ਕੋਈ ਮਦਦ ਨਹੀਂ ਕੀਤੀ ਜੀ। ਉਹ ਤਾਂ ਇੱਥੋਂ ਤੱਕ ਕਿ ਮੈਨੂੰ ਪਤਾ ਲੈਣ ਵੀ ਨਹੀਂ ਆਏ ਮੇਰਾ ਇੱਥੇ ਤੱਕ।
ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਇੱਕ ਵਾਰੀ ਮੰਗ ਕਰਾਂਗੇ ਕਿ ਜਲਦੀ ਤੋਂ ਜਲਦੀ ਅਗਰ ਉਹ ਬੰਦਾ ਇਹਨਾਂ ਨੂੰ ਕੋਈ ਹੱਕ ਵਾਲਾ ਨਹੀਂ ਬਣਾਉਂਦਾ, ਮਾਲਕ ਜਿਹੜਾ ਹੈਗਾ ਵਾ, ਤੇ ਪਰਚਾ ਦਰਜ ਕਰ ਦਿੱਤਾ ਜਾਏ ਤਾਂ ਕਿ ਇਹਨਾਂ ਨੂੰ ਕੋਰਟ ਦੇ ਥਰੂ ਅਸੀਂ ਇਨਸਾਫ ਦਵਾ ਸਕੀਏ।
ਇਹ ਸਾਡਾ ਗੁਜ਼ਾਰਾ ਤਾਂ ਬਹੁਤ ਔਖਾ ਇਹ ਟਾਈਮ ਤੇ।
ਤਾਂ ਬੱਚੇ ਦਾ
ਹੁਣ ਇਹ ਬੱਚੇ ਦੇ ਪੈਣ ਨਾਲ ਇਹਨਾਂ ਦੇ ਘਰ ਦਾ ਸਾਰਾ ਸਿਸਟਮ ਖਰਾਬ ਹੋ ਚੁੱਕਿਆ ਹੈ। ਹੁਣ ਮਦਰ ਬੱਚੇ ਦੀ ਮੈਡੀਸਨ ਦਾ ਕਰਨ ਕਿ ਆਪਣਾ ਕੰਮ ਕਰਨ ਜਾਣ ਕਿ ਇਹਦੀ ਕੇਅਰ ਕਰਨ।
ਇਨਸਾਨੀਅਤ ਨੂੰ ਜਿਹੜਾ ਬਹੁਤ ਜ਼ਿਆਦਾ ਸ਼ਰਮਸਾਰ ਕਰਦੀ ਹੈ ਇਸ ਚੀਜ਼ ਕਿ ਜਿਹੜੇ ਇਹਨਾਂ ਦੇ ਮਾਲਕ ਨੇ, ਉਹਨਾਂ ਨੇ ਇਹਨਾਂ ਨੂੰ ਹਾਲੇ ਤੱਕ ਪੁੱਛਿਆ ਵੀ ਨਹੀਂ।
ਤਾਂ ਬਾਈ ਜੀ ਟੀਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਸ਼੍ਰੀ AMRITSAR ਦੇ ਵਿੱਚ ਸਵਾਗਤ ਕਰਦੇ ਹਾਂ। ਤਾਂ ਇਸ ਟਾਈਮ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਛਿਆਹਠ ਦੇ ਆਦਰਸ਼ ਨਗਰ ਦੇ ਵਿੱਚ। ਆਦਰਸ਼ ਨਗਰ 'ਚ ਇੱਕ ਪਰਿਵਾਰ ਨਾਲ ਮਿਲਾਨ ਲੱਗੀ ਹੈ ਜਿਹਨੂੰ ਕਿ ਤੁਹਾਡੇ ਸਾਰਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਮਕਾਨ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਤਾਂ ਚੱਲਦੇ ਅੰਦਰ, ਉਹ ਬੱਚੇ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਹੈ ਸਾਰੀ ਕਹਾਣੀ, ਔਰ ਜਾਣਦੇ ਹਾਂ ਉਸੇ ਬੱਚੇ ਦੀ ਜ਼ੁਬਾਨੀ ਕਿ ਜਿਹਦੇ ਨਾਲ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਹੈ ਘਟੀ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਦਿਖਾਇਆ ਜਾਵੇ ਹਾਲਾਤ ਇਸ ਬੱਚੇ ਦੇ, ਜਿਹਦੀ ਉਮਰ ਮਹਿਜ਼ ਚੌਵੀ ਸਾਲ, ਚੌਵੀ ਸਾਲ ਦੀ ਉਮਰ ਦੇ ਵਿੱਚ ਦੁੱਖਾਂ ਦਾ ਪਹਾੜ ਪਿਛਲੇ ਦੋ ਮਹੀਨੇ ਤੋਂ ਜਿਹੜਾ ਕਿ ਇਹਦੇ ਉੱਤੇ ਟੁੱਟਿਆ ਹੋਇਆ ਵਾ। ਅਗਰ ਗੱਲ ਕੀਤੀ ਜਾਵੇ ਤੇ ਕਮਾਉਣ ਵਾਲਾ ਘਰ ਚੋਂ ਇਕੱਲਾ ਵਾ। ਤਾਂ ਮੇਰੇ ਪਿੱਛੇ ਇਹਨਾਂ ਦੇ ਪਿਤਾ ਜੀ ਦੀ ਤਸਵੀਰ ਲੱਗੀ ਹੈ, ਜਿਨ੍ਹਾਂ ਨੂੰ ਅੱਜ ਗੁਜ਼ਰੇ ਹੋਏ ਛੇ ਸਾਲ ਹੋ ਗਏ ਹੈ। ਅਗਰ ਗੱਲ ਕੀਤੀ ਜਾਵੇ ਲ- ਲਵਪ੍ਰੀਤ ਦੀ, ਲਵਪ੍ਰੀਤ ਦੀ ਉਮਰ ਜਿਹੜੀ ਹੈ ਚੌਵੀ ਸਾਲ, ਮਹਿਜ਼ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਆਪਣੇ ਪਿਤਾ ਦਾ ਸਾਇਆ ਜਿਹੜਾ ਇਹਦੇ ਸਿਰ ਤੋਂ ਉੱਠ ਗਿਆ ਸੀ। ਤਾਂ ਲਵਪ੍ਰੀਤ ਨਾਲ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਲਵਪ੍ਰੀਤ ਦਾ ਪੱਚੀ ਤਿੰਨ ਤਰੀਕ ਨੂੰ ਇੱਕ ਐਕਸੀਡੈਂਟ ਹੁੰਦਾ ਵਾ ਮੱਖੂ ਦੇ ਕੋਲ। ਛੋਟਾ ਹਾਥੀ ਦਾ ਡਰਾਈਵਰ ਹੈ, ਛੋਟੇ ਹਾਥੀ ਦੇ ਡਰਾਈਵਰ 'ਚ ਉਹ ਐਕਸੀਡੈਂਟ ਹੋਇਆ ਸੀ। ਕਿਸੇ ਟਰਾਲੀ ਦੇ ਨਾਲ ਟੱਕਰ ਹੋਣ ਤੋਂ ਬਾਅਦ ਲਗਾਤਾਰ ਢਾਈ ਘੰਟੇ ਦੀ ਜਿਹੜੀ ਜੱਦੋ-ਜਹਿਦ ਸੀ, ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਉੱਥੋਂ ਦੇ ਰਾਹਗੀਰਾਂ ਵੱਲੋਂ ਮਦਦ ਕਰਕੇ ਇਹਨੂੰ ਗੱਡੀ ਚੋਂ ਬਾਹਰ ਨਿਕਾਲਿਆ ਗਿਆ। ਤਾਂ ਇਹਦੇ ਹਿਪ ਫ੍ਰੈਕਚਰ ਹੈ, ਦੋਨੋਂ ਸਾਈਡਾਂ ਦੇ ਉੱਤੇ ਦਿੱਕਤ ਹੈ। ਲੈਗ ਦੇ ਵਿੱਚ ਵੀ ਜਿਹੜਾ ਵਾ ਰਾਈਟ ਲੈਗ ਹੈ, ਉਹਦੇ ਵਿੱਚ ਮਲਟੀ ਫ੍ਰੈਕਚਰ ਹੈ, ਪਲੇਟ ਪਈ ਹੈ, ਰੋਡ ਪਈ ਹੈ ਔਰ ਕਾਫੀ ਜ਼ਿਆਦਾ ਦੁੱਖਾਂ ਦਾ ਪਹਾੜ ਹੈ। ਕਮਾਉਣ ਵਾਲਾ ਘਰ ਦੇ ਵਿੱਚ ਜ਼ਰੀਆ ਸਿਰਫ ਔਰ ਸਿਰਫ ਇਕੱਲਾ ਲਵਪ੍ਰੀਤ ਸੀ। ਲਵਪ੍ਰੀਤ ਨਾਲ ਗੱਲ ਕਰਦੇ ਹਾਂ। ਹਾਂਜੀ ਲਵਪ੍ਰੀਤ ਜੀ, ਪਹਿਲਾਂ ਤੇ ਅਸੀਂ ਆਪਣੇ ਚੈਨਲ ਵੱਲੋਂ ਵੀ ਕਾਫੀ ਸੰਵੇਦਨਾ ਕਰਦੇ ਹਾਂ ਕਿ ਦੁੱਖਾਂ ਦਾ ਪਹਾੜ, ਕਹਿੰਦੇ ਆ ਨਾ ਕਿ ਘਰ ਦਾ ਇੱਕ ਪੇੜ ਜਿਹੜਾ ਮੁੱਢ ਹੁੰਦਾ ਵਾ, ਉਹੀ ਅਗਰ ਟੁੱਟ ਜਾਵੇ ਤਾਂ ਘਰ ਦੇ ਵਿੱਚ ਬੰਦਾ ਰੋਟੀ ਤੋਂ ਵੀ ਮੁਹਤਾਜ ਹੋ ਜਾਂਦਾ ਵਾ।
ਜੀ ਸਰ।
ਇਹ ਕੀ ਭਾਣਾ ਵਰਤਿਆ, ਕੀ ਸੀ ਸਾਰੀ ਕਹਾਣੀ ਹੈ?
ਸਰ, ਕਹਾਣੀ ਕੋਈ ਨਹੀਂ, ਇੱਦਾਂ ਹੈ ਕਿ ਮੈਂ ਖਾਟੂ ਸ਼ਾਮ ਤੋਂ ਆ ਰਿਹਾ ਸੀਗਾ, ਛੋਟੇ ਹਾਥੀ ਦਾ ਡਰਾਈਵਰ ਹਾਂ ਮੈਂ।
ਉੱਚੀ ਬੋਲਣਾ ਥੋੜ੍ਹਾ। ਓਕੇ।
ਅਤੇ ਰਾਤ ਚੌਵੀ ਸਾਢੇ ਸੱਤ ਮੈਂ ਉੱਥੋਂ ਚੱਲਿਆ ਵਾਂ ਰਾਤ ਗੱਡੀ ਲੈ ਕੇ ਅਤੇ ਸਾਰਾ ਸਫ਼ਰ ਤੈਅ ਕਰ ਆਇਆ ਅਤੇ ਮੱਖੂ ਲਾਗੇ ਆਣ ਕੇ ਮੇਰਾ ਗੱਡੀ ਜਿਹੜੀ ਇੱਕ ਟਰਾਲੀ 'ਚ ਵੱਜ ਗਈ। ਟਰਾਲੀ 'ਚ ਇੱਦਾਂ ਕਿ ਟਰਾਲੀ ਵਾਲੇ ਨੇ ਬਾਈਪਾਸ 'ਤੇ ਗੱਡੀ ਟਰਾਲੀ ਸਲੋਅ ਕਰਤੀ ਅਤੇ ਮੇਰੀ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ ਅਤੇ ਗੱਡੀ ਜਾ ਵਿੱਚ ਵੱਜੀ ਅਤੇ ਢਾਈ ਮੇਰੇ ਉੱਥੇ ਐਕਸੀਡੈਂਟ ਦੇ ਵਿੱਚ ਸਾਰੀ ਗੱਡੀ ਡੈਮੇਜ ਹੋ ਗਈ ਅਤੇ ਮੈਂ ਵਿੱਚ ਫਸਿਆ ਰਿਹਾ। ਢਾਈ ਘੰਟੇ ਬਾਅਦ ਮੈਨੂੰ ਕੱਢਿਆ ਗੱਡੀ 'ਚੋਂ।
ਤੇ ਕੱਢਿਆ ਕਿੰਨੇ ਨੇ, ਰਾਹਗੀਰਾਂ ਨੇ ਕਿ ਕੀ?
ਹਾਂਜੀ, ਰਾਹਗੀਰਾਂ ਨੇ ਕੱਢਿਆ ਮੈਨੂੰ।
ਤਾਂ ਮੌਕੇ ਦੇ ਉੱਤੇ ਉਹਨਾਂ ਨੇ ਕੋਈ ਫਸਟ ਏਡ ਵਗੈਰਾ, ਡਾਕਟਰ ਵਗੈਰਾ ਦੀ ਫੈਸਿਲਿਟੀ ਕਰਵਾਈ ਸੀ ਕੋਈ ਹਸਪੀਟਲ ਵਗੈਰਾ 'ਚ?
ਜੀ, ਡਾਕਟਰ ਮੈਨੂੰ ਹੋਸਪਿਟਲ ਐਂਬੂਲੈਂਸ ਆਈ ਆ, ਐਂਬੂਲੈਂਸ ਨੇ ਢਾਈ ਘੰਟਿਆਂ ਬਾਅਦ ਮੈਨੂੰ ਉੱਥੋਂ ਕੱਢਿਆ ਗਿਆ ਵਾ ਗੱਡੀ ਵਿੱਚੋਂ ਅਤੇ ਲਾਗੇ ਦੇ ਹੋਸਪਿਟਲ 'ਚ ਮੈਨੂੰ ਐਡਮਿਟ ਕਰਾਇਆ ਗਿਆ ਜੀ।
ਐਡਮਿਟ ਕਰਵਾਇਆ ਗਿਆ। ਤਾਂ ਤੁਹਾਨੂੰ ਹੋਸ਼ ਸੀ ਉਸ ਟਾਈਮ?
ਜੀ, ਮੈਨੂੰ ਹੋਸ਼ ਸੀਗੀ ਜੀ ਪੂਰੀ।
ਠੀਕ ਹੈ ਜੀ। ਤਾਂ ਇਹ ਦਰਦ ਵਗੈਰਾ ਜਿਹੜੀ ਸੱਟਾਂ ਸੀ?
ਹਾਂਜੀ। ਜੀ, ਦਰਦ ਮੈਂ ਪੂਰਾ ਉੱਥੇ ਢਾਈ ਘੰਟੇ ਤੜਫਿਆ ਗੱਡੀ ਦੇ ਵਿੱਚ ਅਤੇ ਢਾਈ ਘੰਟਿਆਂ ਬਾਅਦ ਮੈਨੂੰ ਗੱਡੀ ਵਿੱਚੋਂ ਗੱਡੀ 'ਚੋਂ ਕੱਢਿਆ ਗਿਆ ਬਹੁਤ ਮੁਸ਼ਕਿਲ ਤਰੀਕੇ ਨਾਲ।
ਤਾਂ ਗੱਡੀ ਤੁਹਾਡੀ ਆਪਣੀ ਸੀ ਕਿ ਕਿਸੇ ਦੀ ਚਲਾਉਂਦੇ ਸੀ ਤੁਸੀਂ?
ਮੈਂ ਗੱਡੀ ਆਪਣੇ ਮਾਲਕ ਦੀ ਚਲਾਉਂਦਾ ਸੀਗਾ ਜੀ।
ਮਾਲਕ AMRITSAR ਦੇ ਆ?
ਜੀ, ਮਾਲਕ AMRITSAR ਦੇ ਆ ਜੀ।
ਤਾਂ ਕੀ ਉਹਨਾਂ ਨੇ ਤੁਹਾਡੀ ਕੋਈ ਮਾਲੀ ਮਦਦ ਕੀਤੀ ਕੋਈ?
ਜੀ, ਕੋਈ ਮਦਦ ਨਹੀਂ ਕੀਤੀ ਜੀ। ਉਹ ਤਾਂ ਇੱਥੋਂ ਤੱਕ ਕਿ ਮੈਨੂੰ ਪਤਾ ਲੈਣ ਵੀ ਨਹੀਂ ਆਏ ਮੇਰਾ ਇੱਥੇ ਤੱਕ।
ਤਾਂ ਗੱਡੀ ਜਿਹੜੀ ਸੀ ਉਹ ਇੰਸ਼ੋਰੈਂਸ ਵਗੈਰਾ ਹੋਈ ਸੀ?
ਜੀ।
ਪਰਮਿਟ ਹੈਗਾ ਸੀ, ਨੈਸ਼ਨਲ ਪਰਮਿਟ ਉਹਨਾਂ ਕੋਲ?
ਸਭ ਕੁਛ ਸੀਗਾ, ਗੱਡੀ ਫੁੱਲ ਇੰਸ਼ੋਰੈਂਸ ਸੀਗੀ, ਪਰਮਿਟ ਵਗੈਰਾ ਸਭ ਕੁਛ ਹੈਗਾ ਸੀਗਾ। ਉਸ ਤੋਂ ਉਪਰੰਤ ਮੇਰੇ ਕੋਲ ਲਾਇਸੈਂਸ ਵੀ ਹੈਵੀ ਹੈਗਾ ਸੀਗਾ।
ਓਕੇ।
ਅਤੇ ਸਾਰੇ ਕਹਿੰਦੇ ਨੇ ਕਿ ਜਦੋਂ ਐਕਸੀਡੈਂਟ ਗੱਡੀ ਹੋਵੇ, ਫੁੱਲ ਇੰਸ਼ੋਰੈਂਸ ਹੋਵੇ ਅਤੇ ਗੱਡੀ ਦੇ ਨਾਲ ਡਰਾਈਵਰ ਦਾ ਵੀ ਕਲੇਮ ਮਿਲਦਾ ਵਾ।
ਜੀ ਜੀ।
ਅਤੇ ਡਰਾਈਵਰ ਦਾ ਕਲੇਮ ਮਿਲਦਾ ਵਾ ਅਤੇ ਮੇਰੇ ਮਾਲਕ ਨੇ ਨਾ ਮੇਰਾ ਕੋਈ ਪ੍ਰੂਫ ਲਗਾਇਆ, ਨਾ ਕੋਈ ਲਾਇਸੈਂਸ, ਨਾ ਕੋਈ ਮੈਡੀਕਲ, ਅਤੇ ਕਹਿੰਦਾ ਵਾ ਕਿ ਮੈਂ ਉੱਥੇ ਤੁਹਾਡਾ ਕਲੇਮ ਲਗਾਇਆ ਵਾ। ਬਸ ਇੱਕ ਵਾਰ ਕਹਿ ਕੇ ਚਲਾ ਗਿਆ। ਉਸ ਤੋਂ ਬਾਅਦ ਨਾ ਕੋਈ ਉਹਨਾਂ ਨੇ ਮੇਰੀ ਸਹਾਇਤਾ ਕੀਤੀ, ਨਾ ਕੋਈ ਪੈਸੇ ਵੱਲੋਂ ਅਤੇ ਨਾ ਕੋਈ ਘਰ ਬਾਰ ਵੱਲੋਂ ਕੋਈ ਸਹਾਇਤਾ ਨਹੀਂ ਕੀਤੀ। ਉਸ ਤੋਂ ਬਾਅਦ ਮੇਰੇ ਫੋਨ ਚੱਕਣੇ ਵੀ ਉਹਨਾਂ ਨੇ ਬੰਦ ਕਰ ਦਿੱਤੇ ਸੀਗੇ।
ਜੀ। ਤਾਂ ਤਕਰੀਬਨ ਤੁਹਾਡੇ ਐਕਸੀਡੈਂਟ ਨੂੰ ਦੋ ਮਹੀਨੇ ਤੋਂ ਉੱਪਰ ਹੀ ਹੋ ਚੁੱਕਾ, ਕਿਉਂਕਿ ਪੱਚੀ ਤਿੰਨ ਅਗਰ ਅੱਜ ਦੇਖਿਆ ਜਾਵੇ ਤਾਂ ਅੱਜ ਤਰੀਕ ਜਿਹੜੀ ਹੈ ਤੀਹ ਦੇ ਕਰੀਬ ਪਹੁੰਚ ਗਈ ਹੈ। ਤਾਂ ਉਸ ਤੋਂ ਬਾਅਦ ਇਲਾਜ ਵਗੈਰਾ, ਪੈਸਾ ਵਗੈਰਾ ਕਿਸ ਤਰ੍ਹਾਂ ਹੁੰਦਾ ਪਿਆ ਵਾ?
ਜੀ। ਜੀ, ਇਲਾਜ ਤਾਂ ਜਦੋਂ ਹੋਸਪਿਟਲ ਸੀਗਾ, ਖਰਚਾ ਸਾਰਾ ਲਾਗੇ ਬੰਨੇ ਜਿਹੜੇ ਰਿਲੇਟਿਵ ਸੀਗੇ ਉਹਨਾਂ ਨੇ ਕਰਤਾ। ਉਦੋਂ ਢਾਈ ਤਿੰਨ ਲੱਖ ਰੁਪਇਆ ਮੈਂ ਹੋਸਪਿਟਲ ਲਗਾ ਕੇ ਨਿਕਲਿਆ ਵਾਂ।
ਹੁਣ ਚਲੋ ਹੋਸਪਿਟਲ ਦਾ ਤਾਂ ਉਦੋਂ ਚੱਲ ਗਿਆ, ਜਿਹੜੇ ਰਿਲੇਟਿਵ ਸੀ ਆ ਕੇ ਥੋੜ੍ਹਾ ਜਿਨ੍ਹਾਂ ਨੇ ਕਿਸੇ ਨੇ ਹਜ਼ਾਰ ਕੀਤਾ, ਕਿਸੇ ਨੇ ਦਸ ਹਜ਼ਾਰ ਕੀਤਾ, ਪੰਜ ਹਜ਼ਾਰ ਕੀਤਾ, ਸਾਰਿਆਂ ਨੇ ਰਲ ਮਿਲ ਕੇ ਕਰ ਲਿਆ। ਪਰ ਉਸ ਤੋਂ ਬਾਅਦ ਜਿਹੜਾ ਘਰ ਦਾ ਅਤੇ ਮੈਡੀਸਿਨ ਦਾ ਬਹੁਤ ਔਖਾ ਹੋ ਜਾਂਦਾ ਵਾ, ਤੁਹਾਨੂੰ ਵੀ ਪਤਾ ਵੀ ਇਹ ਚੀਜ਼ ਬਾਰੇ। ਅਤੇ
ਕਿੰਨੀ ਕੁ ਮੈਡੀਸਨ ਰੋਜ਼ ਦੀ ਤੁਹਾਡੀ ਲੱਗਦੀ ਹੈ?
ਜ਼ਿਆਦਾ ਨਹੀਂ ਤਾਂ ਕੋਈ ਪੰਜ ਸੌ ਰੁਪਏ ਦੀ ਤਾਂ ਮੇਰੀ ਮੈਡੀਸਿਨ ਆਉਂਦੀ ਪਈ ਆ।
ਅੱਛਾ ਜੀ, ਤੇ ਪੰਜ ਸੌ ਰੁਪਇਆ ਫਿਰ ਕਿਸ ਤਰ੍ਹਾਂ ਚੱਲਦਾ ਪਿਆ ਸਰਕਲ?
ਜੀ। ਸਰਕਲ ਬਹੁਤ ਔਖਾ ਹੋਇਆ ਪਿਆ ਸਰ।
ਹੁਣ ਦਵਾਈ ਵਗੈਰਾ ਲੈ ਰਹੇ ਹੋ ਤੁਸੀਂ ਕਿ ਨਹੀਂ?
ਨਹੀਂ ਸਰ, ਮੈਨੂੰ ਅਜੇ ਹਫ਼ਤਾ ਹੋ ਗਿਆ ਵਾ, ਮੈਂ ਦਵਾਈ ਤੋਂ ਬੈਠਾ, ਕੋਈ ਮੇਰੇ ਕੋਲ ਪੈਸੇ ਦੀ ਦਿੱਕਤ ਪਰੇਸ਼ਾਨੀ ਕਰਕੇ, ਕੋਈ ਘਰ ਬਾਰ ਕਰਕੇ ਘਰ ਬੈਠਾ। ਮੈਨੂੰ ਅੱਜ ਹਫ਼ਤੇ ਦਸ ਦਿਨ ਹੋ ਚੱਲੇ, ਮੈਂ ਮੈਡੀਸਿਨ ਨਹੀਂ ਲੈਣ ਜਾ ਪਾ ਰਿਹਾ।
ਤਾਂ ਮਾਲਿਕ ਨੇ ਕੋਈ ਰਾਬਤਾ ਨਹੀਂ ਕੀਤਾ ਤੁਹਾਡੇ ਨਾਲ?
ਜੀ ਨਹੀਂ ਜੀ, ਕੋਈ ਰਾਬਤਾ ਕੋਈ ਉਹਨਾਂ ਨੇ ਕੋਈ ਮੇਰੇ ਵੱਲ ਆਏ ਨਹੀਂ ਆ। ਪਹਿਲਾਂ ਕਹਿੰਦੇ ਸੀ ਕਿ ਕੋਈ ਤੁਹਾਡੀ ਸਹਾਇਤਾ ਕਰਾਂਗੇ, ਕਿ ਮੈਂ ਇੱਕ ਕਿਸੇ ਦਾ ਆਪਣਾ ਕੰਮ ਕਰਦਾ ਪਿਆ, ਉਹਨੂੰ ਤਾਂ ਚਾਹੀਦਾ ਸੀਗਾ ਕਿ ਹਾਂ ਵੀ ਮੈਂ ਤੇਰਾ ਕੰਮ ਕਰ ਰਿਹਾ, ਤੈਨੂੰ ਵੀ ਮੇਰਾ ਚਾਹੀਦਾ ਕਿ ਹਾਂ ਵੀ ਐਕਸੀਡੈਂਟ ਹੋ ਗਿਆ। ਐਕਸੀਡੈਂਟ ਮੈਂ ਖੁਦ ਥੋੜ੍ਹਾ ਨਾ ਕੀਤਾ, ਇਹ ਤਾਂ ਕੋਈ ਇੰਸੀਡੈਂਸ ਹੀ ਆ, ਅਚਾਨਚੱਕ ਆ ਇੰਸੀਡੈਂਸ ਹੋ ਜਾਂਦਾ ਕਿ ਬੰਦੇ ਨੂੰ ਇੰਨਾ ਚਾਹੀਦਾ ਮਾਲਕ ਨੂੰ ਕਿ ਵੀ ਮੇਰਾ ਹਾਲ ਚਾਲ ਤਾਂ ਪੁੱਛੇ ਬੰਦਾ ਆਣ ਕੇ।
ਅਚਾਨਚੱਕ ਹੋ ਜਾਂਦਾ।
ਉਹਨੇ ਤਾਂ ਇੱਕ ਮਹੀਨਾ ਹੋ ਗਿਆ, ਕੋਈ ਮੇਰਾ ਉਹਨੇ ਕੋਈ ਫੋਨ ਨਹੀਂ ਅਟੈਂਡ ਕੀਤਾ, ਨਾ ਕੋਈ ਘਰ ਆਇਆ, ਨਾ ਕੋਈ ਉਹਨੇ ਮੇਰੀ ਸਹਾਇਤਾ ਕੀਤੀ, ਕੋਈ ਪੈਸੇ ਵੱਲੋਂ ਕੁਛ ਨਹੀਂ ਕੀਤਾ।
ਕਿ ਕਿੰਨੀ ਦੇਰ ਹੋ ਗਈ ਤੁਹਾਨੂੰ ਇਹਨਾਂ ਕੋਲ ਕੰਮ ਕਰਦੇ ਹੋਏ?
ਮੈਨੂੰ ਸੱਤ ਤੋਂ ਅੱਠ ਮਹੀਨੇ ਹੋ ਗਏ ਚੱਲੇ ਆ ਉਹਨਾਂ ਕੋਲ ਕੰਮ ਕਰਦੇ ਨੂੰ।
ਅੱਛਾ ਜੀ, ਤਾਂ ਰੈਗੂਲਰ ਇਹਨਾਂ ਦੇ ਕੋਲ ਡਿਊਟੀ ਤੇ ਤੁਸੀਂ ਇਹਨਾਂ ਦੀ ਦਿੰਦੇ ਸੀ ਇਕੱਲੇ?
ਜੀ, ਹੋਰ ਕਿਸੇ ਮੈਂ ਇੱਥੇ ਸਵੇਰੇ ਨੌ ਵਜੇ ਚੱਲ ਜਾਣਾ ਕੰਮ ਤੋਂ ਅਤੇ ਰਾਤ ਦੇ ਨੌ ਦਸ, ਕਈ ਵਾਰ ਰਾਤ ਸਾਰੀ ਵੀ ਲਾਉਣਾ ਕੰਮ 'ਤੇ। ਉਹਨਾਂ ਕੋਲ ਕੰਮ ਕਰਦਾ ਸੀ, ਹੋਰ ਕਿਤੇ ਨਹੀਂ ਕੰਮ ਕਰਦਾ ਸੀਗਾ।
ਜਿਹੜੀ ਕਹਾਣੀ ਹੈ ਬੜੀ ਦਰਦ ਭਰੀ ਹੈ। ਕਿਤੇ ਨਾ ਕਿਤੇ ਇਸ ਬੱਚੇ ਨੂੰ ਅੱਜ ਸਾਡੇ ਜਿਹੜੀ ਗੁਰੂ ਨਗਰੀ ਹੈ, ਖਾਸ ਕਰਕੇ AMRITSAR, ਉਹ ਪੂਰਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ, ਉਹ ਪੂਰਾ ਦੇਸ਼ ਵੱਲੋਂ ਇਹਨੂੰ ਮਦਦ ਦੀ ਜ਼ਰੂਰਤ ਹੈ। ਤਾਂ ਮਦਦ ਜ਼ਰੂਰ ਕਰੋ, ਕਿਉਂਕਿ ਬੰਦਾ ਰੋਟੀ ਅੱਜ ਮਿਲੇ ਨਾ ਮਿਲੇ, ਦਵਾਈ ਜਿਹੜੀ ਹੈ ਬਹੁਤ ਜ਼ਰੂਰੀ ਹੈ। ਕਮਾਉਣ ਵਾਲਾ ਘਰ ਦੇ ਵਿੱਚ ਇਕੱਲਾ ਬੱਚਾ ਇੱਕੋ ਹੀ ਹੈ lovepreet Singh, ਜਿਹਦੀ ਉਮਰ ਮਹਿਜ਼ ਚੌਵੀ ਸਾਲ। ਛੇ ਸਾਲ ਪਹਿਲਾਂ ਫਾਦਰ ਦਾ ਸਿਰ ਤੋਂ ਸਾਇਆ ਉੱਠ ਗਿਆ। ਲਵਪ੍ਰੀਤ ਜੀ, ਅਗਰ ਲੋਕੀ ਤੁਹਾਡੇ ਨਾਲ ਜੁੜਨਾ ਚਾਹਣ, ਤੁਹਾਡੀ ਕੋਈ ਮਦਦ ਕਰਨਾ ਚਾਹਣ, ਕੋਈ ਤੁਹਾਡਾ ਕੋਈ ਕੰਟੈਕਟ ਨੰਬਰ ਵਗੈਰਾ ਤੁਸੀਂ ਕੋਈ ਦੱਸੋਗੇ?
ਜੀ ਸਰ, ਮੇਰਾ ਮੋਬਾਇਲ ਨੰਬਰ ਹੈਗਾ nine eight double seven nine eight seven double one zero.
ਥੋੜ੍ਹਾ ਸਲੋ ਕਰਕੇ ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
Nine eight double seven nine eight seven double one zero.
ਠੀਕ ਹੈ। ਤਾਂ ਲਵਪ੍ਰੀਤ ਦੀ ਇਹ ਜਿਹੜੀ ਕਹਾਣੀ ਹੈ ਤੁਸੀਂ ਦੇਖੀ ਹੈ, ਤਾਂ ਹਰ ਕਿਸੇ ਨੂੰ ਅਸੀਂ ਵੀ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਕਿ ਅਗਰ ਤੁਸੀਂ ਦਸ਼ਵੰਧ ਆਪਣਾ ਕੱਢਦੇ ਹੋ ਤਾਂ ਇਸ ਬੱਚੇ ਦੀ ਮਦਦ ਜ਼ਰੂਰ ਕਰੋ। AMRITSAR ਦੇ ਇਸਲਾਮਾਬਾਦ ਆਦਰਸ਼ ਨਗਰ ਵਾਰਡ ਨੰਬਰ ਛਿਆਹਠ ਦੇ ਵਿੱਚ ਇਹ ਬੱਚਾ ਪਿਛਲੇ ਦੋ ਮਹੀਨਿਆਂ ਤੋਂ ਇਸ ਤਰ੍ਹਾਂ ਹੀ ਜਿਹੜਾ ਹੈ ਬਿਸਤਰ ਦੇ ਉੱਤੇ ਲੇਟਿਆ ਹੋਇਆ ਹੈ। ਦਿਨਚਾਰੇ ਦੇ ਕੰਮ ਜਿਹੜੇ ਕੋਈ ਜ਼ਰੂਰੀ ਕੰਮ ਹੁੰਦੇ ਆ, ਕੋਈ ਲੈਟਰਿੰਗ ਜਾਂ ਬਾਥਰੂਮ ਜਾਣਾ ਹੁੰਦਾ, ਉਹ ਵੀ ਜਿਹੜਾ ਵਾ ਇਹਨਾਂ ਦੀ ਮਾਤਾ ਜੀ ਜਿਹੜੇ ਨੇ ਬਿਸਤਰ 'ਤੇ ਹੀ ਇਹਦੇ ਸਾਰੇ ਉਹ ਕੰਮ ਕਰਦੇ ਪਏ।
ਹਾਲਾਤ ਤੁਸੀਂ ਦੇਖ ਸਕਦੇ ਹੋ, ਸਰੀਰੋਂ ਯੰਗ ਬੱਚਾ ਵਾ, ਜ਼ਿੰਦਗੀ ਦੇ ਹੱਲੇ ਚੌਵੀ ਸਾਲ ਸਾਵਣ ਵੀ ਨਹੀਂ ਵੇਖੇ ਸੀ ਇਹਨੇ, ਜਿਹੜਾ ਅੱਜ ਦੋ ਮਹੀਨਿਆਂ ਤੋਂ ਬਿਸਤਰ ਤੇ ਪਿਆ ਹੋਇਆ, ਕੋਈ ਬਾਤ ਨਹੀਂ ਪੁੱਛ ਰਿਹਾ। ਆਓ ਸਭ ਰਲ ਮਿਲ ਕੇ ਇਸ ਬੱਚੇ ਦੀ ਮਦਦ ਜ਼ਰੂਰ ਕਰੀਏ। ਤਾਂ ਗੱਲਬਾਤ ਕਰਦੇ ਹਾਂ ਹੋਰ ਵੀ ਪਰਿਵਾਰਕ ਲੋਕਾਂ ਦੇ ਨਾਲ। ਤਾਂ ਇਸ ਟਾਈਮ ਸਾਡੇ ਨਾਲ ਲਵਪ੍ਰੀਤ ਦੀ ਮਾਤਾ ਜੀ ਵੀ ਜੁੜ ਚੁੱਕੇ ਹੋ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ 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 ਸਭ ਤੋਂ ਪਹਿਲਾਂ ਤੇ ਅਸੀਂ ਆਪਣੇ ਚੈਨਲ ਵੱਲੋਂ ਜਿਹੜਾ ਕਿ ਤੁਹਾਡਾ ਸੰਵੇਦਨਾ ਇਹ ਪ੍ਰਗਟ ਕਰਦੇ ਹਾਂ, ਕਿਉਂਕਿ ਦੇਖੇ ਨਹੀਂ ਜਾਂਦੇ, ਘਰ ਚਲਾਉਣ ਵਾਲਾ ਹੀ ਜਿਹੜਾ ਮੁੱਢ ਗਿਣਿਆ ਜਾਂਦਾ ਵਾ, ਉਹੀ ਬੈੱਡ ਤੇ ਪੈ ਜਾਵੇ ਤਾਂ ਬੜਾ ਮੁਸ਼ਕਲ ਹੋ ਜਾਂਦਾ। ਇਸ ਤਰ੍ਹਾਂ ਰਸੋਈ ਵਗੈਰਾ ਚੱਲ ਰਹੀ ਹੈ?
ਇਸ ਤਰ੍ਹਾਂ ਸਰ, ਮੇਰੇ ਲਾਗੇ ਰਿਸ਼ਤੇਦਾਰ ਭੈਣ ਭਰਾ, ਇੱਕ ਆਂਟੀ ਮੇਰੇ, ਉਹ ਰਾਸ਼ਨ ਪਾ ਕੇ ਦਿੱਤਾ ਉਹਨਾਂ ਨੂੰ ਤੇ ਘਰ ਦਾ ਗੁਜ਼ਾਰਾ ਤਾਂ ਬਹੁਤ ਔਖਾ ਇਹ ਟਾਈਮ ਤੇ।
ਤਾਂ ਬੱਚੇ ਦਾ ਦਵਾਈ ਦਾਰੂ ਦਾ ਜਿਹੜਾ ਕਿਸ ਤਰ੍ਹਾਂ ਚੱਲਦਾ ਵਾ, ਕਿਉਂਕਿ ਲਫ਼ਜ਼ ਨਹੀਂ ਗਏ ਮੂੰਹ ਦੇ ਵਿੱਚ।
ਦਵਾਈ ਦਾਰੂ ਦਾ ਵੀ ਏਦਾਂ ਹੀ ਭੈਣ ਭਰਾਵਾਂ ਨੇ ਮਦਦ ਕੀਤੀ। ਉੱਥੇ ਜਿਹੜਾ ਕੋਈ ਗਿਆ, ਕਿਸੇ ਨੇ ਪੰਜ ਸੌ ਦੇ ਦਿੱਤਾ, ਕਿਸੇ ਨੇ ਇੰਨੇ ਦੇ ਤੇ ਇੱਧਰ ਪੁਲਿਸ ਵਾਲੇ ਸੀ, ਉਹਨਾਂ ਨੇ ਸੱਤ ਹਜ਼ਾਰ ਰੁਪਇਆ ਉਹਨਾਂ ਦਿੱਤਾ, ਪੈਂਤੀ ਚਾਲੀ ਹਜ਼ਾਰ ਰੁਪਇਆ ਉਹਨਾਂ ਨੇ ਆਂਟੀ ਉਹਨਾਂ ਦਿੱਤਾ।
ਪੁਲਿਸ ਵਾਲੇ ਕੌਣ? ਕੀ ਇੱਥੇ ਥਾਣੇ ਦੇ ਵਿੱਚੋਂ ਮਦਦ ਮਿਲੀ ਕਿ ਆਪਣੇ ਇਲਾਕੇ ਦੇ ਵਿੱਚੋਂ?
ਨਹੀਂ, ਆਪਣੇ ਇਲਾਕੇ ਦੇ ਹੈਗੇ ਆ ਤੇ ਉਹਨਾਂ ਨੇ ਇਸ ਤਰ੍ਹਾਂ ਜਿਹੜੇ ਜਿਹੜੇ ਭੈਣ ਭਰਾ ਇਹ ਨਾਲ ਗਏ ਸੀ, ਕਿਸੇ ਨੇ ਦਸ ਹਜ਼ਾਰ ਦਿੱਤਾ, ਕਿਸੇ ਨੇ, ਜਿਸ ਤਰ੍ਹਾਂ ਵੀ ਭੈਣ ਭਰਾ ਗਏ ਉਹਨਾਂ ਨੇ ਉਹ ਤੇ ਉਹਨਾਂ ਨੇ ਜਿੱਦਾਂ ਮੇਰੇ ਬੇਟੇ ਦਾ ਐਕਸੀਡੈਂਟ ਹੋਇਆ ਸੀ, ਮੇਰੇ ਕੋਲ ਪੰਜ ਸੌ ਰੁਪਇਆ, ਮੈਂ ਕੰਮ ਤੇ ਗਈ ਸੀ, ਉੱਥੋਂ ਥੋੜੇ ਪੈਸੇ ਮਿਲੇ ਕੁਛ, ਮੇਰੇ ਕੋਲ ਸਾਰਾ ਨੌ ਸੌ ਰੁਪਇਆ ਸੀ।
ਹੁਣ ਔਖੀ ਘੜੀ ਉਸ ਟਾਈਮ ਕੱਟੀ ਗਈ।
ਉੱਥੇ ਗਈ, ਉਹਨਾਂ ਨੇ ਪੁੱਛਿਆ ਤੇਰੇ ਕੋਲ ਪੈਸਾ? ਨਹੀਂ, ਮੇਰੇ ਕੋਲ ਕੋਈ ਪੈਸਾ ਨਹੀਂ ਇਸ ਟਾਈਮ। ਫਿਰ ਉਹਨਾਂ ਨੇ ਮੇਰੀ ਹੈਲਪ ਕੀਤੀ, ਮੇਰੇ ਬੱਚੇ ਨੂੰ ਹਸਪੀਟਲ ਦੇ ਵਿੱਚ ਇਲਾਜ ਕਰਵਾਇਆ। ਪਰ ਜਿਹੜਾ ਮਾਲਕ ਆ, ਉਹਨੇ ਇੱਕ ਵਾਰੀ ਵੀ ਆਣ ਕੇ ਨਹੀਂ ਪੁੱਛਿਆ ਉੱਥੇ ਕਿ ਮੈਂ ਬੱਚੇ ਦੀ ਵੇਖਾਂ ਜਾ ਕੇ ਕੀ ਹੋਇਆ ਕੀ ਨਹੀਂ। ਦੂਸਰੇ ਦਿਨ ਮਾਲਕ ਆਇਆ, ਉਸ ਦਿਨ ਆ ਕੇ ਕਵੇ ਕਿ ਮੈਨੂੰ ਕਹਿੰਦਾ ਕਿ ਮੈਨੂੰ ਡਾਕੂਮੈਂਟ ਦਿਓ। ਮੈਂ ਕਿਹਾ ਮੇਰਾ ਬੱਚਾ ਹਜੇ ਮੌਤ ਦੇ ਨਾਲ ਲੜਨ ਡਿਆ ਤੇ ਮੈਂ ਕਿੱਥੋਂ ਵੀ ਹਜੇ ਡਾਕੂਮੈਂਟ ਦਵਾਂ, ਮੈਂ ਇਹ ਹਜੇ ਮੈਨੂੰ ਕੋਈ ਨਾ ਪੁੱਛੇ। ਚਾਰ ਦਿਨ ਜਿਹੜਾ ਆਪਾਂ ਇਹਦਾ ਆਪਰੇਸ਼ਨ ਕਰਾਉਣ ਤੋਂ ਬਾਅਦ ਇਹਨੇ ਕਿਹਾ ਸੀ ਕਿ ਮੈਂ ਹੈਲਪ ਕਰੂੰਗਾ, ਪਰ ਇਹਦੇ ਕਰਕੇ ਨਹੀਂ ਚਾਰ ਦਿਨ ਬਾਅਦ ਇਹਦਾ ਆਪਰੇਸ਼ਨ ਕਰਾਇਆ ਤੇ ਕੋਈ ਹੈਲਪ ਨਹੀਂ ਸਾਨੂੰ ਉਧਰੋਂ ਮਿਲੀ ਮਾਲਕ ਵੱਲੋਂ ਤੇ ਸਾਡਾ ਗੁਜ਼ਾਰਾ ਬਹੁਤ ਔਖਾ ਇਸ ਟਾਈਮ ਤੇ। ਮੇਰਾ ਬੱਚਾ ਅੱਜ ਹਫਤਾ ਹੋ ਗਿਆ ਦਵਾਈ ਤੋਂ ਵੀ ਬੈਠਾ ਵਾ ਤੇ ਕੋਈ ਇਸ ਟਾਈਮ ਤੋਂ ਕੋਈ ਬਿਲਕੁਲ ਬੰਦ ਹੋਈ ਦਵਾਈ ਤੇ ਨਾ ਕੋਈ ਮੇਰੇ ਕੋਲ ਇਸ ਟਾਈਮ ਤੇ ਪੈਸਾ ਤੇ ਨਾ ਕੋਈ ਦਵਾਈ ਦਾ ਕੋਈ ਜਰੀਆ ਹੈਗਾ ਵਾ।
ਤਾਂ ਹੁਣ ਦਵਾਈ ਬਿਲਕੁਲ ਬੰਦ ਹੋ ਗਈ ਹੈ?
ਜਿਹੜੇ ਭੈਣ ਭਰਾ ਹੈਗੇ ਸੀ, ਮੈਂ ਜਿੰਨਾ ਜਿੰਨਾ ਕੋਲ ਲੈਣੇ, ਬਾਰ ਬਾਰ ਭੈਣ ਭਰਾਵਾਂ ਤੋਂ ਨਹੀਂ ਹੁੰਦੇ ਜਾਂਦੇ ਪੈਸੇ।
ਸ਼ਰਮ ਆ ਜਾਂਦੀ ਹੈ ਥੋੜੀ ਜਿਹੀ।
ਹਾਂਜੀ।
ਤਾਂ ਹੁਣ ਕਿਸ ਤਰ੍ਹਾਂ, ਕਿਉਂਕਿ ਲੋਕਾਂ ਵਾਸਤੇ ਤੁਹਾਡੇ ਵੱਲੋਂ ਕੋਈ ਅਪੀਲ ਕੀਤੀ ਜਾਏਗੀ? ਕਿਉਂਕਿ ਘਰ ਦੇ ਵਿੱਚ ਅਗਰ ਜਿਸ ਹਿਸਾਬ ਨਾਲ ਪਿਆ ਗਿਆ ਵਾ, ਬੱਚਾ ਪੈ ਗਿਆ ਵਾ ਮੰਜੇ ਦੇ ਉੱਤੇ, ਤਾਂ ਤੁਸੀਂ ਕੋਈ ਕੰਮ ਕੁਮ ਕਰਦੇ ਹੋ ਕਿ ਕੀ ਚੱਕਰ ਤੁਹਾਡਾ?
ਮੈਂ ਸਰ ਘਰਾਂ ਦਾ ਕੰਮ ਕਰਦੀ ਸੀ, ਰੋਟੀ ਬਣਾਉਂਦੀ ਸੀ ਵਿਆਹਾਂ ਦੇ ਵਿੱਚ ਤੇ ਵਿਆਹਾਂ 'ਚ ਜਾ ਕੇ ਰੋਟੀ ਬਣਦਾ ਉਸ ਦਿਨ ਮੇਰੀ ਸਰ ਹੁਣ ਬੱਚਾ ਉੱਪਰ ਲੈਟਰਿਨ ਕਰਵਾਉਣੀ ਆ, ਬਾਥਰੂਮ ਵੀ ਉੱਪਰ ਕਰਵਾਉਣੀ ਆ ਤੇ ਹੁਣ ਤੇ ਮੇਰੇ ਕੋਲ ਬਾਹਰ ਬੂਹੇ ਤੱਕ ਨਹੀਂ ਜਾਇਆ ਜਾਂਦਾ, ਮੈਂ ਕਿਸ ਤਰ੍ਹਾਂ ਬੱਚੇ ਨੂੰ ਛੱਡ ਕੇ ਜਾ ਸਕਦੀ ਹਾਂ?
ਓਕੇ। ਪਰ ਹੁਣ ਤੇ ਉਹ ਬੰਦ ਹੋ ਗਿਆ ਹੋਏਗਾ, ਕੋਈ ਬੱਚਾ ਘਰ ਜਵਾਨ ਘਰ ਪਿਆ ਮੰਜੇ ਦੇ ਉੱਤੇ। ਬੜਾ ਮੁਸ਼ਕਿਲ ਹੈ।
ਬਹੁਤ ਮੁਸ਼ਕਲ ਹੈ ਇਸ ਟਾਈਮ।
ਤਾਂ ਤੁਸੀਂ ਕੋਈ ਲੋਕਾਂ ਦੇ ਕੋਲੋਂ ਦੀ ਮਦਦ ਮੰਗਣ ਵਾਸਤੇ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਚਲੋ ਜੇ ਕੋਈ ਹੋਵੇ, ਚਲੋ ਮਦਦ ਮੇਰੇ ਬੱਚੇ ਦੀ ਕਰੇ ਥੋੜੀ। ਚਲੋ ਜਿਹੜੇ ਭੈਣ ਭਰਾ ਕਰਦੇ ਸੀ, ਉਹਨਾਂ ਦਾ ਮੈਂ ਬੜਾ ਸ਼ੁਕਰਗੁਜ਼ਾਰ।
ਰੋਜ਼ ਰੋਜ਼ ਨਹੀਂ ਮੰਗਿਆ ਜਾਂਦਾ।
ਰੋਜ਼ ਰੋਜ਼ ਨਹੀਂ ਮੰਗਿਆ ਜਾਂਦਾ ਕਿਸੇ ਕੋਲੋਂ, ਚੰਗਾ ਨਹੀਂ ਲੱਗਦਾ। ਫਿਰ ਮੈਂ ਕਿੰਨਾ ਕੁ ਚਿਰ ਕਿਸੇ ਕੋਲ ਮੰਗੂੰਗੀ?
ਨਾਲ ਇਸ ਟਾਈਮ ਡਾਕਟਰ ਰੋਹਨ ਜੀ ਵੀ ਜੁੜ ਚੁੱਕੇ ਆ। ਹਾਂਜੀ ਸਰ। ਸਰ, ਆਪਣੀ ਸੰਸਥਾ ਦਾ ਕੀ ਨਾਮ ਜੀ?
ਅਹ ਮੇਰਾ ਨਾਮ ਡਾਕਟਰ ਵਿਪਿਨ ਮਹਿਰਾ, ਰਾਜਪੁਰ ਸਮਾਜ ਸੰਸਥਾ ਦੇ।
ਤਾਂ ਡਾਕਟਰ ਸਾਹਿਬ, ਅੱਜ ਦੇ ਲਵਪ੍ਰੀਤ ਦੇ ਘਰ ਪਹੁੰਚੇ ਹਾਂ। ਲਵਪ੍ਰੀਤ ਦੇ ਨਾਲ ਕੋਈ ਆਪਣਾ ਨਾਤਾ ਸੀ ਕਿ?
ਹਾਂਜੀ, ਬਿਲਕੁਲ, ਪਿਛਲੇ ਲੰਬੇ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਨੇ ਤੇ ਜਦੋਂ ਵੀ ਕੋਈ ਐਕਸੀਡੈਂਟ ਕੇਸ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਗਾਉਂ ਦੇ ਨਾਲ ਕਿਸੇ ਦਾ ਵੀ ਐਕਸੀਡੈਂਟ ਹੁੰਦਾ ਹੈ ਤੇ ਇਹ ਪਹਿਲ ਦੇ ਆਧਾਰ ਤੇ ਅੱਧੀ ਰਾਤ ਨੂੰ ਵੀ ਜਦੋਂ ਇਹਨੂੰ ਬੱਚੇ ਨੂੰ ਆਵਾਜ਼ ਮਾਰਦੇ ਸੀ ਤੇ ਛੋਟਾ ਹਾਥੀ ਲੈ ਕੇ ਆਉਂਦਾ ਸੀ ਰੈਸਕਿਊ ਵਾਸਤੇ, ਤੇ ਅਸੀਂ ਗਊਸ਼ਾਲਾ ਨੂੰ ਪਹੁੰਚਾਉਣ ਦੇ ਵਿੱਚ ਗਊਆਂ ਨੂੰ ਸਮਰੱਥ ਹੁੰਦੇ ਸੀਗੇ। ਇਹਦਾ ਬੜਾ ਵੱਡਾ ਯੋਗਦਾਨ ਸੀਗਾ ਸਾਡੀ ਸੰਸਥਾ ਨੂੰ। ਲੇਕਿਨ ਅੱਜ ਕੁਝ ਦਿਨ ਪਹਿਲਾਂ ਹੀ ਮੈਨੂੰ ਇਹਨਾਂ ਦੀ ਕਾਲ ਆਈ ਹੈ ਕਿ ਇਸ ਤਰੀਕੇ ਦੇ ਨਾਲ ਇਹਨਾਂ ਦਾ ਜਿਹੜਾ ਵਾ ਤੀਸਰੇ ਮਹੀਨੇ ਦਾ ਜਿਹੜਾ ਐਕਸੀਡੈਂਟ ਇੱਕ ਹੋਇਆ ਟਰਾਲੀ ਦੇ ਨਾਲ, ਜਿਹਦੇ ਕਰਕੇ ਇਹਨਾਂ ਦੇ ਜਿਹੜੇ ਦੋਨੋਂ ਚੂਲਿਆਂ ਦੇ ਵਿੱਚ ਫ੍ਰੈਕਚਰ ਹੋਇਆ। ਸੋ ਅੱਜ ਅਸੀਂ ਇਹਨਾਂ ਨਾਲ ਮੁਲਾਕਾਤ ਕਰਨ ਆਏ, ਲੇਕਿਨ ਇਨਸਾਨੀਅਤ ਨੂੰ ਜਿਹੜਾ ਬਹੁਤ ਜ਼ਿਆਦਾ ਸ਼ਰਮਸਾਰ ਕਰਦੀ ਹੈ ਇਸ ਚੀਜ਼ ਕਿ ਜਿਹੜੇ ਇਹਨਾਂ ਦੇ ਮਾਲਕ ਨੇ, ਉਹਨਾਂ ਨੇ ਇਹਨਾਂ ਨੂੰ ਹਾਲੇ ਤੱਕ ਪੁੱਛਿਆ ਵੀ ਨਹੀਂ।
ਇਹ ਆ ਵੇਖੋ ਨਾ, ਚੱਲ ਕੇ ਬੱਚੇ ਇਹ
ਤੇ ਜਿਹੜੀ ਕੰਪਲੇਂਟ ਹੈ ਇੱਕ ਇਹਨਾਂ ਨੇ ਕੋਟ ਖਾਲਸਾ ਥਾਣੇ ਦਿੱਤੀ ਹੋਈ ਹੈ, ਜਿਸ ਸੰਬੰਧ ਵਿੱਚ ਅਸੀਂ ਜਲਦੀ ਜਿਹੜੇ A C P centre, I think so, Kot Khalsa ਨੂੰ ਪੈਂਦੇ ਨੇ, ਉਹਨਾਂ ਨਾਲ ਸੰਪਰਕ ਕਰਾਂਗੇ। ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਇੱਕ ਵਾਰੀ ਮੰਗ ਕਰਾਂਗੇ ਕਿ ਜਲਦੀ ਤੋਂ ਜਲਦੀ ਅਗਰ ਉਹ ਬੰਦਾ ਇਹਨਾਂ ਨੂੰ ਕੋਈ ਹੱਥ ਪੱਲਾ ਨਹੀਂ ਫੜਾਉਂਦਾ, ਮਾਲਕ ਜਿਹੜਾ ਹੈਗਾ ਵਾ, ਤੇ ਪਰਚਾ ਦਰਜ ਕਰ ਦਿੱਤਾ ਜਾਏ ਤਾਂ ਕਿ ਇਹਨਾਂ ਨੂੰ ਕੋਰਟ ਦੇ ਥਰੂ ਅਸੀਂ ਇਨਸਾਫ ਦਵਾ ਸਕੀਏ।
ਜੀ। ਪਰ ਡਾਕਟਰ ਸਾਹਿਬ, ਲੱਗਦਾ ਨਹੀਂ ਕਿ ਬੱਚਾ ਜਿਹੜਾ ਵਾ ਕਿ ਲੋਕ ਕਹਿੰਦੇ ਕਿ ਦਿਨਾਂ ਤੇ, ਪਰ ਇਹ ਮਹੀਨਿਆਂ ਵਾਸਤੇ ਪੈ ਚੁੱਕਾ ਵਾ ਬੈੱਡ।
ਅਹ ਬਿਲਕੁਲ, ਜਿਹੜੀ ਇਹਨਾਂ ਦੀ ਇੰਜਰੀ ਹੋਈ ਹੈ, ਦੋਨੋਂ ਹਿਪਸ ਤੇ ਇੰਜਰੀ ਹੈ ਤੇ ਉਹਨੂੰ ਰਿਕਵਰੀ ਨੂੰ ਟਾਈਮ ਲੱਗਦਾ। ਹਾਲੇ ਵੀ ਇਹਨਾਂ ਨੂੰ ਹਾਲੇ ਹਾਲੇ ਵੀ ਇਹਨਾਂ ਨੂੰ ਚਾਰ ਤੋਂ ਛੇ ਮਹੀਨੇ ਜਿਹੜੇ ਲੱਗ ਸਕਦੇ ਨੇ।
ਕਿੰਨਾ ਕੁ ਸਮਾਂ ਲੱਗ ਜਾਏਗਾ ਵੈਸੇ ਬੈੱਡ?
ਬਿਲਕੁਲ, ਕਿਉਂਕਿ ਹੁਣ ਵੀ ਬੈੱਡ ਰਿਡਨ ਨੇ ਤੇ ਟਾਈਮ ਇਹਨਾਂ ਨੂੰ ਲੱਗ ਜਾਏਗਾ। ਬਾਕੀ ਮੈਂ ਆਪਣੇ ਸਾਰੀਆਂ ਸੰਸਥਾਵਾਂ ਨੂੰ ਵੀ ਅਪੀਲ ਕਰਦਾ ਕਿ ਇਹਨਾਂ ਦੇ ਫਾਦਰ ਸਾਹਿਬ ਵੀ ਨਹੀਂ ਹੈਗੇ ਤੇ ਇਹ ਇਕੱਲੇ ਸੋਰਸ ਆਫ ਇਨਕਮ ਸੀਗੇ ਤੇ ਆਪਣੇ ਮਦਰ ਦੇ ਨਾਲ ਰਹਿੰਦੇ ਆ, ਤੇ ਜ਼ਿਆਦਾ ਤੋਂ ਜ਼ਿਆਦਾ ਸੰਸਥਾਵਾਂ ਅੱਗੇ ਆਉਣ। ਮੈਂ ਖੁਦ ਪਰਸਨਲ ਤੌਰ ਤੇ ਵੀ ਜਿਹੜੇ ਸਾਡੇ ਕੰਟੈਕਟ ਦੇ ਵਿੱਚ ਨੇ ਅੰਮ੍ਰਿਤਸਰ ਦੀਆਂ ਜਿੰਨੀਆਂ ਸੰਸਥਾਵਾਂ ਨੇ ਪੰਜਾਬ ਦੀਆਂ, ਅਸੀਂ ਉਹਨਾਂ ਨੂੰ ਇੱਕ ਵਾਰੀ ਮੰਗ ਕਰਾਂਗੇ ਕਿ ਅਹ, ਇਹਨਾਂ ਦੀ ਹੈਲਪ ਕੀਤੀ ਜਾਏ, ਕਿਉਂਕਿ ਬਹੁਤ ਹੀ ਹੈਲਪਫੁਲ ਨੇ। ਅਹ, ਕਦੀ ਵੀ ਹਨੇਰੇ ਸਵੇਰੇ ਜਦੋਂ ਇਹਨਾਂ ਨੂੰ ਆਵਾਜ਼ ਮਾਰਦੇ ਸੀ ਤੇ ਸੋਸ਼ਲ ਵਰਕ ਵਾਸਤੇ ਜਿਹੜਾ ਅੱਗੇ ਆਉਂਦੇ ਸੀ।
ਤਾਂ ਸਾਡੇ ਨਾਲ ਇਸ ਟਾਈਮ ਵਾਰਡ ਨੰਬਰ ਛਿਆਹਠ ਤੋਂ ਦੀ ਇਲਾਕਾ ਦੇ ਵਸਨੀਕ ਵੀ ਜੁੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਮੈਮ, ਕੀ ਨਾਮ ਕੀ ਆ ਆਪਣਾ ਜੀ?
ਰੇਖਾ ਭਾਰਤੀ।
ਕਿ ਮੈਮ, ਤੁਸੀਂ ਇੱਥੇ ਹੀ ਰਹਿੰਦੇ ਹੋ?
ਹਾਂਜੀ, ਮੈਂ ਛੇ ਨੰਬਰ ਵਾਰਡ 'ਚ ਰਹਿੰਦੀ ਹਾਂ।
ਜੀ ਜੀ
ਭੁਪਿੰਦਰ ਪ੍ਰਧਾਨ ਜੀ ਦੇ ਨਾਲ ਮੈਂ ਉਹਨਾਂ ਦੀ ਸੈਕਟਰੀ ਹਾਂ।
ਜੀ ਜੀ ਤਾਂ ਇਹ ਤੁਹਾਡੇ ਕੋਲ ਸਵਾਲ ਪੁੱਛਾਂ, ਇਹ ਬੱਚਾ ਜਿਹੜਾ ਚੌਵੀ ਸਾਲ ਦਾ ਲਵਪ੍ਰੀਤ, ਉਹ ਪਿਛਲੇ ਦੋ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ ਵਾ ਬੈੱਡ ਤੇ ਪਿਆ ਹੋਇਆ ਵਾ।
ਤੇ
ਤਾਂ ਹਾਲਾਤ ਅਗਰ ਦੇਖੇ ਜਾਂਦੇ ਆ ਤਾਂ ਕਿ ਕਮਾਉਣ ਵਾਲਾ ਜ਼ਰੀਆ ਜਿਹੜਾ ਹੋਵੇ, ਉਹ ਕਿਤੇ ਨਾ ਕਿਤੇ ਅਗਰ ਉਹ ਘਰ ਦਾ ਮੋਢੀ ਹਿੱਲ ਜਾਵੇ ਤਾਂ ਪੇੜ ਦੀ ਸ਼ਾਖਾਵਾਂ ਵੀ ਜਿਹੜੀਆਂ ਡਗਮਗਾ ਜਾਂਦੀਆਂ।
ਜੀ ਸਰ, ਮੈਂ ਕਹਿਣਾ ਚਾਹਾਂਗੀ, ਦੇਖੋ, ਇਹ ਬਹੁਤ ਗਰੀਬ ਪਰਿਵਾਰ ਹੈ। ਇਹਨਾਂ ਦੇ ਵਿੱਚ ਕਮਾਉਣ ਵਾਲਾ ਵੱਡਾ ਬੇਟਾ ਇਹਨਾਂ ਦੇ ਇਹੀ ਸੀ। ਮਤਲਬ ਵੀ ਇਹਨਾਂ ਦੇ ਅਹ, ਆਪਣਾ ਕੰਮ ਕਾਰ ਦਿਹਾੜੀਦਾਰ ਹੈਗੇ ਆ ਤੇ ਆਪਣਾ ਪਾਲਣ ਪੋਸ਼ਣ ਰੋਜ਼ ਦਾ ਇਹਨਾਂ ਨੇ ਕਮਾਉਣਾ ਤੇ ਰੋਜ਼ ਦਾ ਖਾਣਾ ਇਹਨਾਂ ਦਾ ਹੈਗਾ ਸੀਗਾ। ਤੇ ਹੁਣ ਇਹ ਬੱਚੇ ਦੇ ਪੈਣ ਨਾਲ ਇਹਨਾਂ ਦੇ ਘਰ ਦਾ ਸਾਰਾ ਸਿਸਟਮ ਖਰਾਬ ਹੋ ਚੁੱਕਿਆ ਹੈ। ਹੁਣ ਮਤਲਬ ਬੱਚੇ ਦੀ ਮੈਡੀਸਨ ਦਾ ਕਰਨ ਕਿ ਆਪਣਾ ਕੰਮ ਕਰਨ ਜਾਣ ਕਿ ਇਹਦੀ ਕੇਅਰ ਕਰਨ। ਮਾਲਕ ਨੇ ਗੱਡੀ ਨ- ਜਿਨ੍ਹਾਂ ਦੀ ਚਲਾਉਂਦਾ ਸੀ, ਅੱਜ ਤੱਕ ਇਹਨਾਂ ਦੀ ਬਾਤ ਨਹੀਂ ਪੁੱਛੀ। ਅਸੀਂ ਇਹ ਚਾਹੁੰਦੇ ਹਾਂ ਵੀ ਮਾਲਕ ਆ ਕੇ ਇਹਨਾਂ ਨੂੰ ਕੋਈ ਹੈਲਪ ਦੇਣ, ਜਿਹਦੇ ਨਾਲ ਇਹ ਬੱਚੇ ਦਾ ਇਲਾਜ ਵੀ ਕਰਾ ਸਕਣ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਕਰ ਸਕਣ। ਜਦ ਕਿ ਗੱਡੀ ਦੀ ਇੰਸ਼ੋਰੈਂਸ ਸੀ ਤੇ ਉਹਦੇ ਵਿੱਚ ਡਰਾਈਵਰ ਦਾ ਵੀ ਸਾਰਾ ਅਹ, ਦਿੱਤਾ ਜਾਂਦਾ ਹੈਗਾ ਲਾਇਸੈਂਸ ਵਗੈਰਾ ਜੋ ਵੀ ਹੈ, ਤੇ ਇਹਨਾਂ ਨੂੰ ਹੈਲਪ ਦੇਣੀ ਚਾਹੀਦੀ ਹੈ ਉਹਨਾਂ ਨੂੰ। ਜਦ ਕੋਈ ਇੱਕ ਵਾਰੀ ਵੀ ਇੱਥੇ ਆਏ ਨਹੀਂ ਹੈ ਤੇ ਇਸ ਬੱਚੇ ਦਾ ਫੋਨ ਕਰਦਾ ਤਾਂ ਫੋਨ ਵੀ ਨਹੀਂ ਚੁੱਕਦੇ। ਇਹਨਾਂ ਨੂੰ ਹੈਲਪ ਦੇ
ਤਾਂ ਐਸੀ ਜਿਹੜੀ ਤੁਹਾਨੂੰ ਅਸੀਂ ਖਬਰ ਦਿਖਾਈ ਹੈ, खबरें तो एक बहाना है, दरअसल आप लोगों को जगाना है। ਬੱਚੇ ਦੀ ਬਹੁਤ ਜ਼ਰੂਰਤ ਹੈ, ਵੈਰੀ ਨੀਡੀ ਪੀਪਲਸ ਨੇ ਔਰ ਇਨਕਮ ਔਰ ਸੋਰਸ ਜਿਹੜਾ ਸੀ ਕੱਲਾ ਲਵਪ੍ਰੀਤ। ਪਿਓ ਦਾ ਸਾਇਆ ਸਿਰ ਦੇ ਉੱਤੋਂ ਦੀ ਛੇ ਪਹਿਲਾਂ ਹੀ ਜਿਹੜਾ ਸੀ ਉਹ ਉੱਠ ਗਿਆ ਸੀ, ਪਰ ਕਿਤੇ ਨਾ ਕਿਤੇ ਅੱਜ ਖੁਦ ਬੈੱਡ ਤੇ ਹੈ, ਘਰ ਰੋਟੀ ਦੇ ਵੀ ਲਾਲੇ ਹੈ, ਖਾਸ ਕਰਕੇ ਦਵਾਈਆਂ ਦੇ ਲਾਲੇ ਹੈ। ਇਲਾਜ ਤੇ ਚਲੋ ਫੜ ਕੇ ਅਸੀਂ ਰਿਸ਼ਤੇਦਾਰਾਂ ਕੋਲ ਕਰਵਾ ਲਿਆ। ਮੈਂ ਇਲਾਕਾ ਨਿਵਾਸੀਆਂ ਵੱਲੋਂ ਔਰ ਪੂਰੇ ਸ਼ਹਿਰ ਵਾਸੀਆਂ ਵੱਲੋਂ ਗੁਰੂ ਰਾਮਦਾਸ ਜੀ ਦੀ ਵਸਾਈ ਗਈ ਨਗਰੀ ਦੇ ਵਿੱਚ ਜਿੰਨੀਆਂ ਵੀ ਸਮਸਤ ਸੰਸਥਾਵਾਂ ਵਾ ਜਿਹੜੀਆਂ ਕਿ ਮਦਦ ਕਰਦੀਆਂ ਵਾ, ਇਹ ਬੱਚੇ ਦੀ ਮਦਦ ਜ਼ਰੂਰ ਕਰੋ। ਬੱਚੇ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਅਸੀਂ ਸਕਰੀਨ ਦੇ ਉੱਤੇ ਨਾਲ ਮੈਂਸ਼ਨ ਕਰਾਂਗੇ ਔਰ ਬੱਚੇ ਦੇ ਨਾਲ ਜਿਹੜਾ ਵਾ ਰਾਬਤਾ ਤੁਸੀਂ ਖੁਦ ਕਰ ਸਕਦੇ ਹੋ। ਬਾਕੀ ਕਿਸੇ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਲੈਣੀ ਹੋਵੇ ਤਾਂ ਸਾਡੇ ਚੈਨਲ ਤੇ ਸਾਡੀ ਸਕਰੀਨ ਦੇ ਉੱਤੇ ਸਾਡੇ ਵੀ ਨੰਬਰ ਚੱਲਦੇ ਆ, ਤਾਂ ਅਸੀਂ ਕੰਟੈਕਟ ਜਿਹੜਾ ਵਾ ਬੱਚੇ ਦਾ ਅਵੇਲੇਬਲ ਕਰ ਦਾਂਗੇ। ਤੁਸੀਂ ਆ ਕੇ ਇਹਦੀ ਮਦਦ ਜ਼ਰੂਰ ਕਰੋ, ਕਿਉਂਕਿ ਬੂੰਦ ਬੂੰਦ ਨਾਲ ਹੀ ਸਾਗਰ ਭਰਦਾ ਹੈ। ਹੋ ਸਕਦਾ ਹੈ ਕਿ ਕੁਝ ਹੀ ਮਹੀਨਿਆਂ ਦੇ ਵਿੱਚ ਇਹ ਬੱਚਾ ਜਿਹੜਾ ਆਪਣੇ ਪੈਰਾਂ ਤੇ ਫਿਰ ਔਰ ਆਪਣੀ ਜਿਹੜੀ ਜ਼ਿੰਮੇਵਾਰੀਆਂ ਉਹ ਸੰਭਾਲ ਸਕੇ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ।